ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ?
ਦੱਸੋ।
ਜਾ ਸਕਦੇ ਕਿ ਨਹੀਂ ਜਾ ਸਕਦੇ?
ਤੇ ਰੋਕਿਆ ਕਿਉਂ?
ਤੇ ਫਿਰ ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ? ਤੁਸੀਂ ਇਹ ਦੱਸੋ ਕਿ ਬੰਬ ਕਿਉਂ ਸੁੱਟੇ ਗਏ ਸਾਡੇ ਤੇ?
ਮੈਂ ਦੇ ਮੈਂ ਸਪੀਕਰ।
ਕਿਹਨੇ ਸੁੱਟੇ? ਲੈ ਫੇਰ ਉਹੀ ਗੱਲ ਹੈ, ਜਿਹਨੇ ਸੁੱਟੇ।
ਇਹ ਕਾਰਪੋਰੇਟਾਂ ਦਾ ਨੌਕਰ ਹੈ, ਉਹਨਾਂ ਦਾ ਦਲਾਲ ਹੈ ਕਾਰਪੋਰੇਟ ਘਰਾਣਿਆਂ ਦਾ।
ਸਾਡਾ
ਬਾਦਲ ਚੋਰ, ਬੀਜੇਪੀ ਚੋਰ, ਚੋਰ ਕੁੱਤੀ ਰਲੇ, ਤੀਜਾ ਲੱਟਰੇ ਆ ਗਿਆ। ਕੰਜਰਾ ਜੁੰਡੇ ਪੱਟਾਂਗੇ ਆ ਗਿਆ ਡਿੱਕੇ ਤਾਂ।
ਇੰਨਾ ਗੁੱਸਾ ਕਾਹਦਾ ਉਹਦੇ ਨਾਲ?
ਓਏ ਯਾਰ, ਗੁੱਸਾ ਸਾਨੂੰ ਬੀਜੇਪੀ ਨਾਲ ਹੈ, ਬੀਜੇਪੀ ਦੀ ਟਿਕਟ ਛੱਡ ਦੇ।
ਕਿ ਸਾਡੇ
ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ?
ਸਾਨੀ ਗੱਲ ਹੈ।
ਉਹਦਾ ਕਾਤਲ ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨ।
ਫਿਰ ਜੀ ਤੁਸੀਂ ਫਿਰ ਕਿਉਂ ਇਹਨਾਂ ਗੁਨਾਹਗਾਰਾਂ ਦੀ ਪਾਰਟੀ 'ਚ ਕਿਉਂ ਖੜੇ ਹੋ?
ਕਿਉਂ ਕਤਲ?
ਭਾਰਤ ਨੂੰ ਬਾਹਰ ਕੱਢੋ, ਮੁਰਦਾਬਾਦ ਦਾ ਨਾਰਾ ਲਾ ਦਿਓ, ਅਸੀਂ ਮੰਨ ਜਾਂਗੇ। ਵਿਸ਼ਵ ਵਪਾਰ ਸੰਸਥਾ ਮੁਰਦਾਬਾਦ ਕਹਿ ਦਿਓ, ਨਰਿੰਦਰ ਮੋਦੀ ਮੁਰਦਾਬਾਦ ਕਹਿ ਦਿਓ।
ਥੋੜੀ ਜੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜੀ ਜੀ ਨਿਮਰਤਾ ਵਾਲੀ ਰੱਖੀਏ। ਮੇਰਾ ਖਿਆਲ ਘਬਰਾ ਜਾਂਦੇ ਆ ਜਦੋਂ ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ। ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੇ ਗਿਆ ਨਾ, ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਦੱਸੋ। ਹਾਂਜੀ, ਬਿਲਕੁਲ, ਹਾਂਜੀ। ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਜੋ ਮੈਂ ਪਹਿਲਾਂ ਕੀਤਾ।
ਤੇ ਅਸੀਂ ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲ ਦੱਸੋ।
ਨਹੀਂ ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਉਸ ਦਿਨ ਵੀ ਮੈਂ ਹਾਜ਼ਰ ਹੋ ਗਿਆ ਸੀ ਕਚਹਿਰੀ 'ਚ, ਬਹੈਸੀਅਤ ਮੁਜਰਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ। ਮੈਂ ਦਿੰਦਾ ਜਵਾਬ ਤੇ ਕਾਹਲੀ ਨਾ ਕਰੋ, ਸਹਿਜ ਰਿਹਾ ਕਰੋ। ਮੈਨੂੰ ਮੇਰੀ ਫੋਰਸ ਵੀ ਰੋਕਦੀ ਆ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ, ਬੇਟੇ ਮੈਂ ਕਰਜ਼ਦਾਰ ਆ।
ਅਸੀਂ ਇੱਥੋਂ ਦੀ ਰਾਜਧਾਨੀ ਦੇ ਵਸਿੰਦੇ ਹਾਂ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ? ਅੱਜ ਵੋਟ ਮੰਗਣ ਦਿੱਲੀ ਵਾਲੇ ਲੋਕ ਪੰਜਾਬ ਦੇ ਘਰਾਂ 'ਚ ਆ ਰਹੇ ਨੇ ਕਿ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ, ਸਾਡਾ ਹੱਕ ਨਹੀਂ ਰਾਜਧਾਨੀ 'ਚ ਜਾਣ ਦਾ, ਸਾਡੇ ਅੱਗੇ ਕੰਧਾਂ ਕੱਢੀਆਂ ਗਈਆਂ। ਸਾਨੂੰ ਜਵਾਬ ਦਿਓ ਇਸ ਗੱਲ ਦਾ।
ਸਰਦਾਰ ਸੁਖਦੇਵ ਸਿੰਘ ਜੀ ਔਰ ਇੱਥੇ ਮੌਜੂਦ ਕਿਸਾਨ ਭਰਾਵੋ, ਸਾਡੀਓ ਜਾਨੋ, ਤੇ ਪੂਰੇ ਪੰਜਾਬ 'ਚ, ਪੂਰੀ ਦੁਨੀਆ 'ਚ ਸ਼ਾਇਦ ਇਹ ਗੱਲ ਪਹੁੰਚ ਜਾਵੇ ਜੋ ਤੁਸੀਂ ਗੱਲ ਕਹੀ ਆ ਕਿ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ। ਇਹ ਗੱਲ ਤੁਹਾਡੀ ਵਾਜਬ ਹੈ, ਸਵਾਲ ਵੀ ਜਾਇਜ਼ ਹੈ। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਮੇਰੀ ਸਨਿਮਰ ਬੇਨਤੀ ਆ, ਸਭ ਤੋਂ ਪਹਿਲਾਂ ਇੱਕ ਵਾਰੀ ਫਤਿਹ ਜ਼ਰੂਰ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਜ਼ਰਾ ਉੱਚੀ ਬੋਲੋ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਹਾਂ ਹਾਂ ਹਾਂਜੀ ਹਾਂਜੀ, ਸੁਣੋ ਸੁਣੋ ਜੀ, ਠੀਕ ਹੈ, ਕੋਈ ਗੱਲ ਨਹੀਂ, ਕੱਢ ਲੈਣ ਦਿਓ, ਕੋਈ ਗੱਲ ਨਹੀਂ। ਗੱਲ ਇਹ ਆ ਕਿ ਉਸ ਦਿਨ ਵੀ ਮੈਂ ਹਾਜ਼ਰ ਹੋ ਗਿਆ ਸੀ ਕਚਹਿਰੀ 'ਚ, ਬਹੈਸੀਅਤ ਮੁਜਰਮ ਸਮਝ ਲਓ ਮੈਂ ਹਾਜ਼ਰ ਹੋ ਗਿਆ ਸੀ। ਮੈਂ ਦਿੰਦਾ ਜਵਾਬ, ਤੇ ਕਾਹਲੀ ਨਾ ਕਰੋ, ਸਹਿਜ ਰਿਹਾ ਕਰੋ। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਹਾਂ। ਇੱਕ ਮੇਰੀ ਬੇਨਤੀ ਕਰੋ ਕਿ ਬੇਨਤੀ ਮੇਰੀ ਹੈ ਕਿ ਜਦੋਂ ਮੈਂ ਬੋਲਦਾ ਫਿਰ ਨਾ ਬੋਲਣ, ਜਦੋਂ ਤੁਸੀਂ ਬੋਲੋਗੇ ਤਾਂ ਮੈਂ ਬਿਲਕੁਲ, ਬਾਕੀ ਸਾਰੇ ਖਾਮੋਸ਼। ਆਪਣਾ ਮੁਲਕ ਹੈ, ਆਪਾਂ ਕਿਤੇ ਵੀ ਜਾ ਸਕਦੇ ਆਪਣੇ ਹੱਕਾਂ ਦੀ ਆਵਾਜ਼ ਬਾ ਬੁਲੰਦ ਤਰੀਕੇ ਨਾਲ ਉਠਾਉਣ ਲਈ, ਕਿਉਂਕਿ ਆਪਣੇ ਸਤਿਗੁਰੂ ਬਾਜਾਂ ਵਾਲੇ ਬਾਪੂ ਨੇ ਆਪਾਂ ਨੂੰ ਗੈਰਤ ਤੇ ਅਣਖ ਦੀ ਗੁੜ੍ਹਤੀ ਬਖਸ਼ੀ ਸੀ। ਜਿੱਥੇ ਤੱਕ ਮੇਰੀ ਇੱਕੋ ਹੀ ਬੇਨਤੀ ਆ ਕਿ ਸ਼ਾਇਦ ਜਦੋਂ ਗੁਰੂ ਵਾਲਿਆ ਹੋ ਜਾਈਦਾ, ਅੰਮ੍ਰਿਤ ਛਕ ਲਈਦਾ, ਉਹ ਕਹਿੰਦੇ ਨਾ ਨੱਥ ਖਸਮ ਹੱਥ ਹੋ ਜਾਂਦੀ ਹੈ, ਫਿਰ ਲਗਾਮ ਗੁਰੂ ਦੇ ਕੋਲ ਹੁੰਦੀ ਹੈ। ਤੇ ਗੁਰੂ ਸਾਹਿਬਾਨ ਨੇ ਸਾਨੂੰ ਨਿਮਰਤਾ ਸਿਖਾਈ ਆ। ਥੋੜ੍ਹੀ ਜਿਹੀ ਆਪਾਂ ਭਾਸ਼ਾ, ਆਪਣੀ ਵੋਕੈਬਲਰੀ, ਸ਼ਬਦਾਵਲੀ ਥੋੜ੍ਹੀ ਜਿਹੀ ਨਿਮਰਤਾ ਵਾਲੀ ਰੱਖੀਏ।
ਨਹੀਂ ਨਹੀਂ ਹੰਸਰਾਜ ਜੀ, ਹਸਨ ਐਮਪੀ ਸਾਹਿਬ, ਇਹ ਗੱਲ ਨਹੀਂ, ਸਾਡੀ ਗੱਲ ਦਾ ਜਵਾਬ ਦਿਓ ਵੀ ਸਾਨੂੰ ਦਿੱਲੀ ਜਾਣ ਤੋਂ, ਕਿਉਂ ਰੋਕਿਆ ਗਿਆ?
ਮੇਰਾ ਖਿਆਲ ਘਬਰਾ ਜਾਂਦੇ ਆ, ਕਿਤੇ ਘਬਰਾ ਤਾਂ ਨਹੀਂ ਜਾਂਦੇ ਤੁਹਾਡੇ ਤੋਂ? ਮੈਂ ਉਹੀ ਗੱਲ ਕਰਦਾ, ਉਹ ਜਦੋਂ ਜਦੋਂ ਆਪਣੇ ਬੰਦੇ ਨਾ ਸਿੱਧੇ ਹੋ ਜਾਂਦੇ ਭਾਜੀ ਜ਼ਾਤੀ ਤੌਰ ਤੇ ਕਿ ਅਸੀਂ ਉਹ ਫਲਾਣੇ ਪ੍ਰਾਈਮ ਮਿਨਿਸਟਰ ਨੂੰ ਮਾਰ ਸਕਦੇ ਤੇ ਇਹਨੂੰ ਵੀ ਮਾਰ ਸਕਦੇ, ਉਹ ਘਬਰਾਹਟ ਮੇਰਾ ਖਿਆਲ ਹੈ, ਘਬਰਾਹਟ।
ਦੋ ਸ਼ਬਦਾਂ 'ਚ। ਨਾ ਨਾ, ਸਾਡੀ ਗੱਲ ਤੋਂ ਬਾਹਰ ਨਾ ਜਾਓ।
ਹਾਂ, ਮੈਂ ਤੁਹਾਡੇ ਬਿਆਨ ਨਾਲ ਰਿਲੇਟਡ, ਰੈਲੇਵੈਂਟ ਹੈ, ਇਹ ਰੈਲੇਵੈਂਟ ਹੈ ਗੱਲ ਕਿ ਜੇ ਆਪਾਂ ਨਿਮਰਤਾ ਦੇ ਨਾਲ, ਪਿਆਰ ਨਾਲ ਆਪਾਂ ਜਾਵਾਂਗੇ ਤੇ ਕੋਈ ਰੋਕੇਗਾ ਨਹੀਂ ਮੈਨੂੰ ਲੱਗਦਾ।
ਸਾਡੇ ਬਿਆਨ
ਜੇ ਆਪਾਂ ਹਾਂਜੀ
ਇੱਕੋ ਮਿੰਟ ਜੀ। ਸਾਡੇ ਕੋਲ ਕਿਹੜਾ ਅਸਲਾ ਸੀ ਸਰਕਾਰ ਜਿੰਨਾ, ਜਿਹੜਾ ਕਿ ਅਸੀਂ ਅਸਲਾ ਲੈ ਕੇ ਜਾ ਰਹੇ ਸੀ? ਸਾਡੇ ਕੋਲ ਇੱਕ ਸਾਡਾ ਆਪਦਾ ਟਰੈਕਟਰ, ਇੱਕ ਟਰਾਲੀ ਤੇ
ਹਾਂਜੀ
ਇੱਕ ਝੰਡੇ
ਸਾਡੇ ਕੋਲ ਰੋਟੀਆਂ ਪਕਾਉਣ ਵਾਲਾ ਆਟੇ ਵਾਲਾ ਸਾਧਨ ਸੀ।
ਆਟਾ
ਜੀ,
ਇਸ ਤੋਂ ਵੱਧ ਸਰਕਾਰ ਨੇ ਸਾਡੇ ਕੋਲ ਕੋਈ ਸਾਬਤ ਕੀਤਾ?
ਹੋ
ਤੁਸੀਂ ਜੋ ਕਹਿੰਦੇ ਆ ਮੈਨੂੰ
ਜਵਾਬ ਦੇਵੇ
ਨਹੀਂ ਨਹੀਂ ਜੀ,
100% ਯਕੀਨ ਹੈ, ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ। ਮੈਨੂੰ ਮੇਰੀ ਫੋਰਸ ਵੀ ਰੋਕਦੀ ਆ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ।
ਫਿਰ ਉਸ ਗੱਲ ਦਾ
ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਅਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ। ਨਹੀਂ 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 ਨਹੀਂ, ਤੁਸੀਂ, ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ
ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਝ
ਚਾਹੀਦਾ। ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੋਂ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ ਦੱਸੋ? ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ
ਇਹ ਤੂੰ ਸ਼ਾਂਤੀ ਵਾਲਾ ਮਿਲਣਾ
ਉਹ 13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀਆਂ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ,
ਜਵਾਬ ਨਹੀਂ ਦੇ ਸਕਦੇ।
ਸਰ?
ਲੱਗਦਾ
ਜਵਾਬ ਦਿਓ, ਜਵਾਬ ਦਿਓ।
ਮੁਰਦਾਬਾਦ, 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 ਮੁਰਦਾਬਾਦ।
ਨਹੀਂ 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 ਨਹੀਂ, ਜਵਾਬ ਦਿਓ,
ਜਵਾਬ ਨਹੀਂ ਦੇ, ਜਵਾਬ ਦਿਓ ਫਿਰ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਜਵਾਬ ਦਿਓ, ਜਵਾਬ ਦਿਓ, ਜਵਾਬ ਵੀ ਸਾਨੂੰ ਕਿਉਂ ਰੋਕਿਆ, ਇਹ ਗੱਲ ਦਾ ਜਵਾਬ ਦਿਓ
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਹੈ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੇ ਗਿਆ ਨਾ।
ਹਾਂਜੀ, ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ ਆ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਬੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਬੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ। ਦੂਸਰਾ ਜਵਾਬ ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਿਆ।
ਉਹ ਸਰ, ਉਹਦੀ ਗੱਲ,
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝ ਲਓ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ ਹੋਈ।
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ ਇਸ ਗੱਲ ਦਾ।
ਯਾਰ ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ।
ਤੇ ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, ਅਸੀਂ 4 ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਬ, ਇੱਕ ਮਿੰਟ, ਉਹ ਬੰਬ ਸਾਡੇ ਤੇ ਵਰਤਾਏ ਗਏ 1993 ਚ ਫੈਸਲਾ ਹੋਇਆ ਵੀ ਉਹ ਸਰਹੱਦਾਂ ਤੇ ਨਹੀਂ ਚੱਲਣਗੇ, ਉਹ ਸਾਡੇ
ਹਾਂਜੀ, ਫਿਰ
ਉਹ ਬੰਬ ਕਿਉਂ ਚਲਾਏ?
ਤੇ ਚਲਾਏ ਗਏ।
ਇੱਕ ਸੰਧੂ ਸਾਹਿਬ ਸੀਗੇ ਰੁੜਕੇ ਵਾਲੇ, ਇੱਕ ਰਾਜੇਵਾਲ ਸੀਗੇ, ਉਹਨਾਂ ਨੇ ਮੈਨੂੰ 5 ਨਾਂ ਦਿੱਤੇ ਸਾਹਿਬ ਜੀ, 5 ਨਾਂ।
ਉਹ ਸਰ ਦੱਸੋ ਦੱਸੋ ਦੱਸੋ,
ਭਾਜੀ ਬਾਈ ਜੀ ਸੁਣ ਲਓ, 5 ਨਾਂ ਦਿੱਤੇ ਸੀ, ਛੇਵੀਂ ਕੋਈ ਬੀਬੀ ਜੀ ਵੀ ਸੀ ਜਥੇਬੰਦੀ 'ਚ। ਮੈਨੂੰ ਮੇਰੇ ਮੋਬਾਈਲ 'ਚ ਹੈਗੇ ਆ, ਮੈਂ ਤੁਹਾਨੂੰ ਕੱਢ ਕੇ ਕਹੋਗੇ ਤਾਂ ਅਖਬਾਰ 'ਚ ਛਾਪ ਦਊਂਗਾ। ਟਾਈਮ ਲੈ ਲਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਤੋਂ, ਉਦੋਂ ਨਹੀਂ ਮੇਰੀ ਕਿਸੇ ਨੇ ਸੁਣੀ। ਬਾਅਦ 'ਚ ਜਦੋਂ ਮੈਂ ਗੱਲ ਕਰਾਈ ਨਾ ਤੋਮਰ ਸਾਹਿਬ ਨਾਲ, ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹਦੀ ਮਾੜੀ ਮੋਟੀ ਪੁੱਛ ਪ੍ਰਤੀਤ ਹੈਗੀ ਆ।
ਕਿਹੜੀ ਡੇਟ ਦੀ ਗੱਲ ਕਰਦੇ ਹੋ ਤੁਸੀਂ?
ਉਹਨਾਂ ਦਿਨਾਂ ਦੀ ਜਦੋਂ ਪਹਿਲਾਂ
ਕਿਹੜੇ ਦਿਨਾਂ ਦੀ?
ਜਿਹਨਾਂ ਦਿਨਾਂ ਦੀ
ਨਹੀਂ ਨਹੀਂ, ਅਸੀਂ 3 ਮਹੀਨੇ ਪਹਿਲਾਂ ਦੀ ਗੱਲ ਕਰਦੇ ਹਾਂ ਜੀ, ਅਸੀਂ 20 ਨਵੰਬਰ ਦੀ ਗੱਲ ਕਰਦੇ ਹਾਂ
ਅਸੀਂ ਹੁਣ ਦੀ ਗੱਲ ਦਾ ਜਵਾਬ ਮੰਗਦੇ ਹਾਂ, ਅਸੀਂ ਹੁਣ ਦੀ ਗੱਲ ਦਾ ਜਵਾਬ।
ਜਿਹੜਾ ਹੁਣ ਅੰਦੋਲਨ ਹੈ।
ਵੀ ਹਾਂ, 20 ਨਵੰਬਰ ਨੂੰ ਤੁਸੀਂ ਕਿੱਲ ਗੱਡੇ ਤੇ ਕੰਧਾਂ ਕਿਉਂ ਕੱਢੀਆਂ?
ਅੱਛਾ, ਜੋ ਮੈਂ ਪਹਿਲਾਂ ਕੀਤਾ
ਉਹ ਛੱਡੋ ਜੀ, ਪਹਿਲਾਂ ਤਾਂ ਛੱਡੋ ਵੀ 20 ਨਵੰਬਰ ਨੂੰ ਸਾਨੂੰ, ਚਲ ਦੱਸੋ, ਚਲੋ ਦੱਸੋ ਦੱਸੋ ਦੱਸੋ।
ਨਹੀਂ, ਛੱਡੋ ਕਿਉਂ, ਉਹਦੇ ਨਾਲ ਇਹ ਰਿਲੇਟਡ ਆ। ਹਾਂ, ਅੱਛਾ, ਟਾਈਮ ਲੈ ਲਿਆ ਸੀ ਪ੍ਰਧਾਨ ਮੰਤਰੀ ਸਾਹਿਬ ਤੋਂ। ਇਹਨਾਂ ਨੇ ਕਿਹਾ ਜੀ ਤੂੰ ਵਿੱਚ ਤਾਂ ਨਹੀਂ ਕੋਈ ਆਏਗਾ ਮੀਡੀਆ ਜਾਂ ਲੋਕ। ਮੈਂ ਕਿਹਾ ਜੀ ਬਿਲਕੁਲ ਤੁਹਾਡਾ ਮੀਟਿੰਗ ਹੋਏਗੀ, ਬਾਅਦ ਚ ਤੁਸੀਂ ਆਪ ਨਸ਼ਰ ਕਰ ਦਿਓ। ਤੁਹਾਨੂੰ ਪਤਾ ਪ੍ਰਾਈਮ ਮਿਨਿਸਟਰ ਕੋਲ ਲੈਣਾ ਤਾਂ ਮੁਸ਼ਕਲ ਸੀਗਾ ਟਾਈਮ, ਸਾਰੀਆਂ ਏਜੰਸੀ ਚੈੱਕ ਕਰਦੀਆਂ। ਮੈਂ ਕਿਹਾ ਮੈਨੂੰ ਕੁਛ ਵੀ ਕਰ ਦੋ, ਨਹੀਂ ਮਾੜਾ ਮੋਟਾ ਸਿਸਟਮ ਤਾਂ ਹੁੰਦਾ, ਇੱਕਦਮ ਥੋੜੀ ਮਿਲਦਾ, ਡੀਸੀ ਨਹੀਂ ਮਿਲਦਾ, ਡੀਸੀ ਨਹੀਂ ਮਿਲਦਾ।
ਚਲੋ ਚਲੋ, ਦੱਸੋ ਤੁਸੀਂ ਗੱਲ। ਹਾਂ
ਜਦੋਂ ਟਾਈਮ ਮਿਲ ਗਿਆ, ਇਹਨਾਂ ਨੇ 5:30 ਵਜੇ ਮੋਬਾਈਲ ਆਫ ਕਰ ਲਿਆ ਸੀ। ਤੁਸੀਂ ਫੋਨ ਕਰਕੇ ਪੁੱਛ ਲਿਓ।
ਸਰ, ਉਹ ਗੱਲ ਵੱਖਰੀ ਆ ਵੀ ਜਾਣ ਤੋਂ ਰੋਕਣਾ, ਦੇਸ਼ ਦੀ ਰਾਜਧਾਨੀ 'ਚ ਜਾਣ ਤੋਂ ਰੋਕਣਾ।
ਉਹ ਭਰਾ ਮੇਰਾ, ਜਿਹੜਾ ਮੇਰਾ ਕਰੈਕਟਰ ਆ, ਮੈਂ ਆਪਣੇ ਆਪਣੇ ਜਵਾਬ ਦੇ ਸਕਦਾ।
ਅੱਛਾ, ਪਹਿਲੀ ਗੱਲ ਸੁਣੋ, ਪਹਿਲਾ ਜਵਾਬ ਸੋਥੋਂ,
ਅਸੀਂ ਤਾਂ ਆਪਦਾ ਕਰੈਕਟਰ ਕਰ ਰਹੇ, ਤੁਸੀਂ ਆਪਦਾ ਕਰੈਕਟਰ ਦੱਸ ਰਹੇ ਜੀ।
ਮੈਂ ਤੁਹਾਡੇ ਨਾਲ ਹਮੇਸ਼ਾ
ਮੇਰੀ ਗੱਲ ਸੁਣੋ ਜੀ,
ਅਸੀਂ ਕਹਿੰਦੇ ਵੀ ਅਸੀਂ ਦਿੱਲੀ ਜਾ ਸਕਦੇ ਕਿ ਨਹੀਂ ਜਾ ਸਕਦੇ,
ਜੁੜਿਆ ਰਿਹਾ, ਹਮਦਰਦ ਆ,
ਦੱਸੋ
ਜਾ ਸਕਦੇ ਕਿ ਨਹੀਂ ਜਾ
ਬਕਾਇਦਾ ਜਾ ਸਕਦੇ
ਤੇ
ਸਕਦੇ?
ਆ, ਜਾ
ਤੇ
ਰੋਕਿਆ ਕਿਉਂ?
ਸਕਦੇ ਆ।
ਫਿਰ ਰੋਕਣ ਵਾਲੇ ਕੌਣ ਸੀ?
ਰੋਕਿਆ ਕਿਉਂ?
ਕੋਈ ਨਾ ਕੋਈ ਕਿਤੇ ਗਲਤਫਹਿਮੀ ਹੋਈ ਹੈ
ਨਹੀਂ ਨਹੀਂ, ਗਲਤ ਫਹਿਮੀ ਹੋ ਗਈ,
ਨਹੀਂ ਨਹੀਂ, ਕਿੱਲ ਗੱਡੇ।
ਜਾਂ ਗੱਲਬਾਤ ਸਾਡੀ ਤੁਹਾਡੇ ਤੋਂ ਹੋ ਗਈ ਹੈ ਜਾਂ
ਉਹ ਦੂਰ ਕਰੀਏ, ਉਹ ਕਰੋ ਦੂਰ।
ਨਹੀਂ ਨਹੀਂ ਸਰ,
ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਸੀ।
ਮੈਂ ਕਹਿੰਦਾ ਸਾਡੇ ਅੱਗੇ ਕਿੱਲ ਲਾਏ ਗਏ,
ਸ਼ੁਭ ਕਰਨ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ, ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ।
ਸਾਡੇ ਅੱਗੇ ਸਾਡੇ ਅੱਥਰੂ ਗੈਸ ਚਲਾਏ ਗਏ।
ਨਹੀਂ, ਤੁਸੀਂ ਕੀਤੀ ਨਾ ਮਾੜੀ।
ਕਿਸੇ ਦਾ ਵੀ ਬੱਚਾ ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਹੀ ਗੱਲ ਵੀ ਮਾਰੀਆਂ ਕਿਉਂ?
ਮਾਰੀਆਂ ਕਿਉਂ, ਉਹਦੀ ਇਨਕੁਆਇਰੀ
ਉਹਦਾ ਜ਼ਿੰਮੇਵਾਰ ਕੌਣ ਆ?
ਤੁਸੀਂ ਕੁਰਸੀ ਨੂੰ ਹੱਥ
ਹੋ ਰਹੀ ਆ।
ਨਹੀਂ ਨਹੀਂ, ਸ਼ੁਭ ਕਰਨ ਦਾ ਕਾਤਲ ਕੌਣ ਮੰਨਦੇ ਆ ਜੀ?
ਪਾ ਕੇ ਬੈਠੇ ਜੇ, ਸਾਡੀਆਂ ਜਾਨਾਂ ਜਾ ਰਹੀਆਂ ਨੇ।
ਕਿਹਨੂੰ ਕਾਤਲ ਮੰਨਦੇ?
ਤੁਸੀਂ ਨਾਲ ਸੀ?
ਹਾਂ, ਅਸੀਂ ਨਾਲ ਸੀ, ਮੈਂ
ਤੁਸੀਂ
ਅਸੀਂ ਮੈਂ ਵਿੱਚ ਸੀ,
ਨਾਲ ਸੀ।
ਨਾਲ ਸੀ।
ਹਾਂਜੀ, ਆਹ ਟਰੈਕਟਰ ਸ਼ੂਟ ਕੀਤਾ ਪੁਲਿਸ ਨੇ ਜੀ ਐ ਤੇ ਕੀ
ਕੀ ਗੱਲ ਕੀ ਹੋਈ ਸੀ? ਬਹੁਤ ਬੁਰੀ ਗੱਲ ਹੈ,
ਵੀਡੀਓ
ਉਹਦਾ ਕਾਤਲ ਕਿਹਨੂੰ ਮੰਨਦੇ ਆ?
ਬਹੁਤ ਬੁਰੀ ਗੱਲ ਹੈ,
ਵਾਇਰਲ ਹੋਈ ਏ।
ਉਹਦਾ ਇੱਕ ਮਿੰਟ,
ਬੰਦੇ ਦਾ ਨਾਂ ਸਾਬਤ ਕਰਕੇ ਦਿੱਤਾ ਵੀ ਇਸ ਮੁਲਾਜ਼ਮ ਨੇ ਗੋਲੀ ਚਲਾਈ।
ਬਹੁਤ ਗੈਰ ਇਨਸਾਨੀ ਗੱਲ ਹੈ।
ਉਹਦਾ ਕਾਤਲ ਕਿਹਨੂੰ ਮੰਨਦੇ ਆ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ।
ਚਲੋ ਉਹਨੂੰ ਜੋ ਸਜ਼ਾ ਦੇ, ਅਸੀਂ ਉਹਦਾ ਨਾਮ ਹੀ
ਉਹ ਕਿਹਦਾ ਅਧਿਕਾਰੀ ਸੀ?
ਹਾਂਜੀ,
ਦਿੱਤਾ।
ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ।
ਅੱਛਾ, ਮੈਂ ਤੁਹਾਤੋਂ ਇੱਕ ਸਵਾਲ ਕਰਦਾ, ਇੱਕੋ ਮਿੰਟ। ਬਹਿਬਲ ਕਲਾਂ ਕਾਂਡ ਹੋਇਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਉਦੋਂ ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ ਆ, ਮੰਨਦੇ ਸੀ ਨਾ ਜੀ?
ਗ੍ਰਹਿ ਮੰਤਰਾਲਾ
ਇੱਕ ਮਿੰਟ, ਸਾਡਾ ਸਵਾਲ ਪੁੱਛੋ, ਮੇਰਾ ਸਵਾਲ ਸੁਣੋ ਜੀ।
ਮੈਨੂੰ ਨਾ ਕਿਸੇ ਪਾਰਟੀ ਦਾ ਨਾ ਕਿਸੇ ਹੋਰ ਦਾ। ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ ਕਿ ਨਹੀਂ? ਹਾਂ ਜਾਂ ਨਾ?
ਜਿਹਨੇ ਵੀ ਮਾਰਿਆ ਗੁਨਾਹਗਾਰ ਹੈ।
ਨਹੀਂ, ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਹਦੇ?
ਮੈਂ ਲੋਕਾਂ ਦੀ ਕਚਹਿਰੀ
ਹੁਣ
ਨਾਂ ਲੈ ਕੇ ਦੱਸੋ,
'ਚ ਕਹਿੰਦਾ
ਨਾਂ ਲੈ ਕੇ ਦੱਸੋ, ਨਾਂ ਲੈ ਕੇ ਦੱਸੋ ਵੀ
ਨਾਂ ਲੈ ਕੇ, ਨਾਂ ਲੈ ਕੇ ਦੱਸੋ, ਨਾਂ ਲੈ ਕੇ।
ਸ਼ੁਭ ਕਰਨ
ਹਾਂ। ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਹਾਂ, ਗ੍ਰਹਿ ਮੰਤਰਾਲੇ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ ਗਵਰਨਮੈਂਟ
ਨਹੀਂ ਨਹੀਂ ਜੀ,
ਉਸ ਦਾ ਕਿਸੇ ਦੀ
ਨੂੰ।
ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ
ਲਈ ਨਹੀਂ ਜਾਣ ਅੱਜ ਤੱਕ।
ਜਿੰਨੀ ਵੀ ਲੈਣਾ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ ਗੈਰ ਇਨਸਾਨੀ।
ਵੀ ਮਨੋਹਰ ਲਾਲ ਨਹੀਂ ਕਿਹਨੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ ਦੱਸੋ ਵੀ ਮਨੋਹਰ ਲਾਲ।
ਤੁਸੀਂ ਉਹਦਾ ਨਾਂ ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ, ਮੈਂ ਹਮੇਸ਼ਾ ਨੀਅਤ ਸਾਫ਼ ਨਾਲ ਤੁਹਾਡੇ ਨਾਲ ਗੱਲ
ਅਲੇ ਸਰ, ਤੁਸੀਂ ਐ ਕਰੋ, ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ,
ਤੁਸੀਂ ਸਰਕਾਰ ਦੇ ਨੁਮਾਇੰਦੇ ਨਾ
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਸੋਥੋਂ ਸਵਾਲ ਨਹੀਂ ਕਰਦੇ। ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ ਬੀਜੇਪੀ ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਤੁਸੀਂ ਬੀਜੇਪੀ ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ, ਸਾਡਾ।
ਗੋਲੀਆਂ ਮਾਰੀਆਂ, ਬੰਬ
ਜੇ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ ਕਰਤਾਰਪੁਰ ਦਾ, ਕਰਤਾਰਪੁਰ ਦਾ ਲਾਂਘਾ
ਤੁਸੀਂ ਦੱਸੋ ਮਾੜਾ ਕੀਤਾ? ਮਾੜੀ ਕੀਤਾ? ਨਹੀਂ ਨਹੀਂ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਕਰਨਾ ਫਰਜ਼ ਨਹੀਂ।
ਕੀਤਾ ਕੀ? ਚੰਗਾ ਕੀਤਾ
ਖੋਲਿਆ, ਟੈਨਸ਼ਨ ਹੋ ਗਈ, ਉਹਦੀ ਇਨਕੁਆਇਰੀ ਹੋ ਰਹੀ ਹੈ,
ਮੇਰੀ ਗੱਲ ਸੁਣੋ, ਮੇਰੀ
ਲੈ
ਇਨਕੁਆਇਰੀ ਤਾਂ ਹੋ ਰਹੀ ਹੈ।
ਓ ਯਾਰ ਵੇਖੋ ਵੇਖੋ ਸਾਹਿਬ, ਮੇਰੀ ਗੱਲ ਸੁਣੋ। ਨਹੀਂ ਨਹੀਂ ਨਹੀਂ, ਹਜੇ ਜਾਣ ਦੀ ਨਹੀਂ ਗੱਲ, ਇਸ਼ਾਰੇ ਨਾ ਕਰੋ ਮਹਾਰਾਜ, ਜਾਣ ਦੇ ਅਸੀਂ ਸਵਾਲ ਕਰ ਰਹੇ ਹਾਂ, ਜਾਣ ਬਾਰੇ ਇਸ਼ਾਰੇ ਨਾ ਕਰੋ।
ਨਹੀਂ, ਮੈਂ ਨਹੀਂ ਜਾਂਦਾ ਕਿਤੇ, ਉਹ ਤੁਹਾਡੇ ਵਿੱਚ ਆ, ਕੋਈ ਗੱਲ ਹੀ ਨਹੀਂ।
ਤੁਸੀਂ ਬਸ ਬਸ ਮੇਰੀ ਇਹ ਗੱਲ ਦਾ ਜਵਾਬ ਦਿਓ ਜੀ।
ਮੈਂ ਕਿਹਾ ਮੈਨੂੰ ਸਾਰੀ ਦੁਨੀਆ ਰੋਕਦੀ, ਮੈਂ ਰੋਕ, ਮੈਂ ਕਿਹਾ ਮੈਨੂੰ ਕੁਛ ਵੀ ਹੋ ਜਾਏ, ਮੈਂ ਆਪਣੇ ਭਰਾਵਾਂ ਕੋਲ ਜਾਣਾ।
ਉਹ ਤੁਸੀਂ ਸਾਡੇ ਮੇਰੀ ਗੱਲ ਸੁਣੋ, ਮੈਨੂੰ ਗੱਲ ਸੁਣੋ, ਤੁਸੀਂ ਇਹ ਦੱਸੋ ਵੀ ਜਿਹੜਾ ਹੈਗਾ ਖੱਟੜ ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ,
ਉਹ ਭਾਈ ਸਾਹਿਬ, ਆਰਡਰ ਸੀਐਮ ਤੋਂ ਬਿਨਾਂ ਆਰਡਰ ਕਿਵੇਂ ਹੋ ਜੂ?
ਨਹੀਂ ਨਹੀਂ, ਜੇ ਅਕਾਲੀ ਦਲ ਦੀ ਸਰਕਾਰ ਵੇਲੇ ਗ੍ਰਹਿ ਮੰਤਰਾਲਾ ਆਰਡਰ ਕਰਦਾ, ਫਿਰ ਇਹ ਵੇਲੇ ਕਿਉਂ ਨਹੀਂ
ਕੀ ਪਤਾ ਖੱਟਰ ਨੇ ਦਿੱਤਾ ਤੇ ਮਿੱਠੜ ਨੇ ਦਿੱਤਾ, ਮੈਨੂੰ ਨਹੀਂ
ਹੁਣ ਦੱਸੋ,
ਕਰਦਾ?
ਪਤਾ।
ਕਾਤਲ ਹੈ ਕਿ ਨਹੀਂ?
ਜਿਹਨੇ ਵੀ ਆਰਡਰ ਦਿੱਤਾ ਉਹ ਗੁਨਾਹਗਾਰ ਹੈ,
ਆਰਡਰ ਖੱਟਰ ਨੇ ਤੇ ਫਿਰ ਖੱਟਰ ਨੇ ਆਰਡਰ ਦਿੱਤੇ ਹੋਏ।
ਮੈਨੂੰ ਨਹੀਂ ਪਤਾ।
ਆਰਡਰ ਕੌਣ ਦਿੰਦਾ, ਜਿਹਦੀ ਸਰਕਾਰ ਹੁੰਦੀ ਹੈ ਕਿ ਕੋਈ ਆਪੋਜ਼ਿਟ 'ਚ?
ਭਾਈ ਸਾਹਿਬ, ਮੇਰਾ ਇਹ ਲੈਵਲ ਨਹੀਂ।
ਮੈਨੂੰ ਇਹ ਦੱਸੋ ਜੀ,
ਤੁਸੀਂ ਉਹਨਾਂ ਦਾ ਨਾਂ ਲਾਓ ਜਿਹੜੇ ਕਸੂਰਵਾਰ ਨੇ।
ਜਦੋਂ ਇਹ ਕਲੀਅਰ ਹੋ ਗਿਆ ਕਿਹਨੇ ਆਰਡਰ ਦਿੱਤਾ, ਜਦੋਂ ਇਹ ਕਲੀਅਰ ਹੋ ਗਿਆ
ਮੈਨੂੰ ਇਹ ਦੱਸੋ। ਆ ਨਹੀਂ ਨਹੀਂ ਸਰ, ਮੈਨੂੰ ਇਹ ਦੱਸੋ ਵੀ ਸਰਕਾਰ ਆਰਡਰ ਕਰਦੀ ਹੁੰਦੀ ਆ ਕਿ ਕੋਈ ਹੋਰ ਕਰਦਾ?
ਤੁਸੀਂ ਮੋਦੀ ਦੇ ਫੈਨ ਜੇ, ਹੋਰ ਗੱਲ ਕੁਝ ਨਹੀਂ।
ਹੁਣ ਸਾਡੇ ਇੱਥੇ ਐਸਪੀ ਆਇਆ, ਇਹਨੂੰ ਆਰਡਰ ਸਰਕਾਰ ਦੇ ਆ ਕਿ ਕਿਸੇ ਆਮ ਦੇ ਆ? ਤੁਸੀਂ ਸਵਾਲ ਦਾ ਜਵਾਬ ਦਿਓ।
ਆਫੀਸਰ ਦੀ ਆਪਣੀ ਵੀ ਕੁਝ ਚਾਹੀਦੀ ਆ। ਹੁਣ ਦੇਖੋ, ਬਾ ਹਿਫਾਜ਼ਤ ਮੈਨੂੰ ਲੈ ਕੇ ਆਇਆ,
ਉਹ ਨਹੀਂ ਨਹੀਂ ਜੀ, ਤੁਸੀਂ ਗੱਲ ਦਾ ਗੱਲ ਕਿਉਂ ਨਹੀਂ ਸਮਝਦੇ? ਤੁਸੀਂ ਇਹ ਦੱਸੋ, ਸਾਡਾ ਮੈਕ ਦਿਓ।
ਮੈਂ ਸਾਨੂੰ ਫੜਾਓ ਸਾਡਾ ਮੈਂ ਇੱਕ ਮਿੰਟ
ਹਾਂਜੀ,
ਹੋ ਸਕਦਾ ਆਪਣੀ
ਮੈਕ ਦਿਓ, ਮੈਕ ਦਿਓ,
ਚੱਲ ਚੱਲ ਕਰ
ਲੈਵਲ ਤੇ ਉਹਦੇ
ਮੈਂ ਗੱਲ ਕਰਦਾ, ਮੈਂ ਗੱਲ ਕਰਦਾ, ਮੈਕ ਦਿਓ,
ਲੈਣ, ਕਰ ਕਰ। ਤੁਸੀਂ ਇਹ ਦੱਸੋ ਕਿ ਬੰਬ ਕਿਉਂ ਸੁੱਟੇ ਗਏ ਸਾਡੇ ਤੇ?
ਮੈਕ ਦੇ ਦਿਓ।
ਬਹੁਤ ਬੁਰੀ ਗੱਲ ਹੈ,
ਕਿਹਨੇ ਸੁੱਟੇ?
ਮੈਂ ਸਪੀਕਰ
ਜਿਹਨੇ ਵੀ ਸੁੱਟੇ ਬੁਰੀ।
ਲੈ ਫੇਰ ਉਹੀ ਗੱਲ ਹੈ, ਜਿਹਨੇ ਸੁੱਟੇ, ਸਟਾਏ ਤੁਹਾਡੀ ਸਰਕਾਰ ਨੇ ਯਾਰ, ਹੱਦ ਹੋ ਗਈ।
ਮੈਂ ਮੈਕ ਦੇ ਦਿਓ।
ਉਹ ਮੇਰੀ ਕਿਹੜੀ ਸਰਕਾਰ ਹੈ?
ਕਿਉਂ ਬੀਜੇਪੀ ਤੁਹਾਡੀ ਸਰਕਾਰ ਨਹੀਂ? ਬੀਜੇਪੀ ਸਰਕਾਰ ਨਹੀਂ ਤੁਹਾਡੀ?
ਪਾਵਰ ਤਾਂ ਦਿਓ ਥੋੜੀ ਜੀ।
ਨਹੀਂ, ਬੀਜੇਪੀ ਤੁਹਾਡੀ ਸਰਕਾਰ ਨਹੀਂ? ਪਹਿਲਾਂ ਇਹ ਦੱਸੋ, ਇਹ ਦੱਸੋ। ਨਹੀਂ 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 ਜੀ, ਖੜੋ ਖੜੋ।
ਤੁਹਾਡਾ ਜਵਾਬ ਨਹੀਂ, ਨਾ ਤੁਹਾਡਾ ਜਵਾਬ, ਨਾ ਤੁਹਾਡਾ ਕੋਲੇ ਸਾਡੀ ਗੱਲ ਦਾ ਜਵਾਬ ਹੈ।
ਇਹ ਦੱਸੋ,
ਬੀਜੇਪੀ ਸਰਕਾਰ
ਇਹ ਦੱਸੋ ਵੀ ਬੀਜੇਪੀ ਤੁਹਾਡੀ ਸਰਕਾਰ ਨਹੀਂ?
ਮੁਰਦਾਬਾਦ,
ਇਹ ਦੱਸੋ, ਬੀਜੇਪੀ ਤੁਹਾਡੀ ਸਰਕਾਰ ਨਹੀਂ?
ਲੈ ਕੇ ਰਹਿਣਾ ਚੱਲਾਂਗੇ।
ਆਰਡਰ ਸਰਕਾਰ ਨਹੀਂ ਕਰਦੀ? ਆਰਡਰ ਸਰਕਾਰ ਕਰਦੀ ਹੈ ਨਹੀਂ? ਆਰਡਰ ਸਰਕਾਰ ਕਰਦੀ ਹੈ ਨਹੀਂ?
ਤਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਹੰਸ ਰਾਜ ਹੰਸ ਜਿਹੜੇ ਨੇ ਉਹ ਕਿਸਾਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਆ।
ਮੈਂ ਢਿੱਲਾ ਕਰੋ, ਮੈਂ ਢਿੱਲਾ ਕਰੋ। ਤੁਸੀਂ ਕਿਹਾ ਬੀਜੇਪੀ ਤੋਂ ਕੀ ਤਕਲੀਫ ਹੈ? ਬੀਜੇਪੀ ਨੇ 726 13 ਮਹੀਨੇ ਮੋਦੀ ਸਾਹਿਬ ਨੂੰ ਕਿਸਾਨ ਦਿਸੇ ਨਹੀਂ। 726 ਮਰੇ ਆ ਨੌਜਵਾਨ ਲਖੀਮਪੁਰ ਖੀਰੀ ਦੇ ਵਿੱਚ। ਜਾਨਵਰ ਤੇ ਆਪਾਂ ਜੀਪਾਂ ਨਹੀਂ ਚੜਾਉਂਦੇ, ਤੇ ਉਧਰੋਂ ਜੀਪ ਲਈ ਆਉਂਦਾ ਅਜੇ ਮਿਸ਼ਰਾ ਟੈਣੀ ਦਾ ਮੁੰਡਾ, ਤੇ ਕਿਸਾਨਾਂ ਦੇ ਉੱਤੇ ਜੀਪਾਂ ਚੜਾ ਕੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਆਹ ਲਖੌਰੀ ਦੇ ਵਿੱਚ ਤੇ ਸਿੰਘੂ ਦੇ ਵਿੱਚ ਇੱਥੇ ਗੋਲੀਆਂ ਚਲਾਈਆਂ ਜਾਂਦੀਆਂ। ਪ੍ਰਿਤਪਾਲ ਦਾ ਕਸੂਰ ਕੀ ਸੀ? ਲੰਗਰ ਵਰਤਾਉਣ ਆਇਆ ਸੀ, ਉਹਦੀਆਂ ਲੱਤਾਂ ਬਾਹਾਂ ਜਬਾੜੇ ਤੋੜ ਤੇ ਪੀਜੀਆਈ 'ਚ ਪਿਆ। ਤੁਸੀਂ ਪਤਾ ਲੈਣ ਗਏ ਹੋ? ਨਹੀਂ ਗਏ। ਜਿਹੜਾ ਪਟਿਆਲੇ ਜ਼ਿਲ੍ਹੇ ਦਾ ਨੌਜਵਾਨ ਹੈ 40 ਸਾਲ ਦਾ, ਅਥਰੂ ਗੈਸ ਦੇ ਗੋਲੇ ਨਾਲ ਤੇ ਉਹਦੀਆਂ ਅੱਖਾਂ ਚਲੀਆਂ ਗਈਆਂ, ਨਿੱਕੇ ਨਿੱਕੇ ਦੋ ਬੱਚੇ ਆ, 3 ਏਕੜ ਪੈਲੀ ਆ, ਉਹਦੇ ਘਰੇ ਗਏ ਹੋ? ਨਹੀਂ ਗਏ। ਸਿੰਘੂ ਤੇ ਗਏ ਹੋ? ਨਹੀਂ ਗਏ। ਖਡੌਰੀ ਤੇ ਗਏ ਹੋ? ਨਹੀਂ ਗਏ। ਪਰ ਲੋਕਾਂ ਦੇ ਵਿੱਚ ਆ ਗਏ ਹੋ। ਹੰਸਰਾਜ ਜੀ, ਮੈਂ ਤੁਹਾਨੂੰ ਇੱਕ ਹੀ ਗੱਲ ਆਖਦਾ, ਇੱਕ ਮਿੰਟ ਜੀ, ਤੁਹਾਨੂੰ ਇੱਕ ਹੀ ਗੱਲ ਆਖਦਾ ਵੀ ਤੁਸੀਂ ਐਂ ਕਹਿ ਦਿਓ ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ, WTO ਤੋਂ ਭਾਰਤ ਨੂੰ ਬਾਹਰ ਕੱਢੋ, ਮੁਰਦਾਬਾਦ ਦਾ ਨਾਰਾ ਲਾ ਦਿਓ, ਅਸੀਂ ਮੰਨ ਜਾਂਗੇ। ਵਿਸ਼ਵ ਵਪਾਰ ਸੰਸਥਾ ਮੁਰਦਾਬਾਦ ਕਹਿ ਦਿਓ, ਨਰਿੰਦਰ ਮੋਦੀ ਮੁਰਦਾਬਾਦ ਕਹਿ ਦਿਓ।
ਇੱਕ ਮਿੰਟ ਜੀ, ਸਾਡੇ ਸਵਾਲਾਂ ਦਾ ਜਵਾਬ ਹੀ ਨਹੀਂ ਆ ਰਿਹਾ ਤੁਹਾਨੂੰ, ਅਸੀਂ ਮਾਈਕ ਕਿਉਂ ਦੇਈਏ?
ਬੋਲਣ ਦੇ ਬਿੱਟੂ, ਬੋਲਣ ਦੇ ਯਾਰ,
ਤੁਸੀਂ ਆਓ ਸੁਣ ਲਓ।
ਸ਼ੁਭ ਕਰਨ ਨੂੰ ਕਤਲ ਕਿਉਂ ਕੀਤਾ?
ਸਾਹਿਬ, ਜਿੱਥੇ ਕਿਤੇ ਵੀ ਗੈਰ ਇਨਸਾਨੀ ਬਿਹੇਵੀਅਰ ਹੁੰਦਾ, ਉਹ ਗੁਨਾਹਗਾਰ ਆ। ਕਿਸੇ ਦੀ ਜਾਨ ਲੈਣਾ ਕਿਸੇ ਨੂੰ ਹੱਕ ਨਹੀਂ ਰੱਬ ਤੋਂ ਬਿਨਾਂ।
ਫਿਰ ਜੀ ਤੁਸੀਂ ਫਿਰ ਕਿਉਂ ਇਹਨਾਂ ਗੁਨਾਹਗਾਰਾਂ ਦੀ ਪਾਰਟੀ 'ਚ ਕਿਉਂ ਖੜੇ ਹੋ?
ਫਿਰ ਕਿਉਂ ਕਤਲ ਕੀਤਾ ਜੀ ਸ਼ੁਭ ਕਰਨ ਦਾ?
ਗੁਨਾਹਗਾਰ ਯਾਰ।
ਸ਼ੁਭ ਕਰਨ ਦਾ ਕਤਲ ਕਿਉਂ ਕੀਤਾ ਫਿਰ ਤੁਸੀਂ?
ਇੱਥੇ ਹੰਸਰਾਜ ਜੀ, ਇੱਥੇ ਨਾ ਕਿਸਾਨ ਪਰਾਲੀ ਨੂੰ ਅੱਗ ਲਾ ਦੇ, ਇੱਕ ਮਿੰਟ ਬਾਈ ਜੀ, ਪਰਾਲੀ ਨੂੰ ਅੱਗ ਲਾ ਦੇ ਕਿਸਾਨ, ਉਹਦੀ ਖੇਤ ਦੇ ਦਫ਼ਤਰ 'ਚ ਬੈਠੇ ਕਹਿ ਦਿੰਦੇ ਆ ਜੰਟਾ ਸਿੰਘ ਸਾਣੋ ਮੇਜਰ ਸਿੰਘ, ਇੰਨੇ ਨੰਬਰ ਕਿੱਲੇ 'ਚ ਕਿਸਾਨ ਨੇ ਪਰਾਲੀ ਨੂੰ ਅੱਗ ਲਾਈ।
ਤੁਹਾਡੀ ਸਰਕਾਰ ਨੇ ਕਿਉਂ ਕੀਤਾ?
ਇੱਕ ਮਿੰਟ ਹੰਸਰਾਜ ਜੀ, ਪਰਾਲੀ ਨੂੰ ਅੱਗ ਲਾਈ ਤੇ ਉਹਦੇ ਤੇ ਪਰਚਾ ਦਰਜ ਕਰੋ।
ਸੋਹਣਾ ਟਾਈਮ ਮਿਲ ਗਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਕੋਲ।
ਨਹੀਂ ਜੀ, ਤੇ ਜਿਹੜਾ ਕਿਸਾਨ ਦੇ ਕਤਲ ਕੀਤੇ ਗਏ ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਹੋਇਆ?
ਸ਼ਾਇਦ ਨਾ ਹੀ ਹੁੰਦੇ, ਨੁਕਸਾਨ ਨਾ ਹੁੰਦਾ।
ਕਿਉਂ ਨਾ ਹੁੰਦਾ? ਸਾਡੀਆਂ ਜ਼ਮੀਨਾਂ ਜਾ ਰਹੀਆਂ ਸੀ।
ਅਜੇ ਮਿਸ਼ਰੇ ਨੂੰ ਟਿਕਟ ਕਿਉਂ ਦਿੱਤੀ ਪੁੱਛੀ?
ਜੀ, ਆਪਾਂ ਇੱਕ ਵਾਰੀ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਬਹਿ ਲੈਂਦੇ ਤੇ ਸ਼ਾਇਦ ਨਾ
ਅਜੇ ਮਿਸ਼ਰਾ ਨੂੰ ਟਿਕਟ
ਤੇ 13 ਮਹੀਨੇ ਪ੍ਰਾਈਮ ਮਿਨਿਸਟਰ ਨਾਲ ਮੀਟਿੰਗਾਂ ਕੀਤੀਆਂ, ਗ੍ਰਹਿ ਮੰਤਰੀ ਨਾਲ, ਨਿਕਲਿਆ ਕੀ ਆ? ਲੱਕੜ ਦਾ ਮੁੰਡਾ ਦਿੱਤਾ।
ਸਿੱਧਾ ਪ੍ਰਾਈਮ ਮਿਨਿਸਟਰ
ਉਹ ਰੋਂਦਾ ਨਹੀਂ ਹੁੰਦਾ ਹੰਸਰਾਜ ਜੀ, ਲੱਕੜ ਦਾ ਮੁੰਡਾ, ਲੱਕੜ ਦਾ ਮੁੰਡਾ ਦੇ ਦਿੰਦੇ ਆ, ਰੋਂਦਾ ਨਹੀਂ ਉਹ ਦੁੱਧ ਨਹੀਂ
ਅਜੇ ਮਿਸ਼ਰਾ ਨੂੰ ਪੁੱਛ ਟਿਕਟ, ਅਜੇ ਮਿਸ਼ਰੇ ਵਾਲਾ ਪੁੱਛ ਲੈ।
ਹੰਸਰਾਜ ਜੀ, ਮਿਸ਼ਰੇ ਨੂੰ ਟਿਕਟ ਕਿਉਂ ਦਿੱਤੀ?
ਮੰਗਦਾ। ਅਜੇ ਮਿਸ਼ਰਾ ਟੈਣੀ ਨੂੰ ਟਿਕਟ ਕਿਉਂ ਦਿੱਤੀ? ਉਹ ਤਾਂ ਕਾਤਲ ਹੈ।
ਸਾਡੇ ਕਾਤਲ ਨੂੰ ਟਿਕਟ ਦਿੱਤੀ, ਸਾਡੇ ਕਾਤਲ ਨੂੰ।
ਤੁਹਾਡੇ ਕੋਲੇ ਸਵਾਲਾਂ ਦੇ ਜਵਾਬ ਹੈ ਨਹੀਂ ਹੰਸਰਾਜ ਜੀ।
ਟਾਈਮ ਮਿਲਿਆ ਸੀ ਪ੍ਰਾਈਮ ਮਿਨਿਸਟਰ ਦਾ, ਉਦੋਂ ਮਿਡਲ ਜਿਹਾ ਸੀ, ਉਦੋਂ ਅਜੇ ਸ਼ੁਰੂ ਹੋਇਆ ਸੀ, 2-4 ਮਹੀਨੇ ਹੋਏ ਸੀ।
ਤੇ ਫਿਰ ਕੀਤਾ ਉਹਨਾਂ ਨੇ, ਕਾਨੂੰਨ ਰੱਦ ਕਰ ਦਿੰਦੇ, ਲੋਕਾਂ ਦੀ ਮੰਗ ਸੀ।
ਨਹੀਂ, ਉਹ ਗਏ ਨਹੀਂ ਆਪਣੇ ਬੰਦੇ।
ਕੌਣ ਨਹੀਂ? ਛੋਟੇ ਸਵਾਲਾਂ ਦੇ ਜਵਾਬ ਹੈ ਨਹੀਂ। ਆਦੇ ਪ੍ਰਧਾਨ ਮੰਤਰੀ ਨੇ ਮੀਟਿੰਗ ਨਹੀਂ ਦਿੱਤੀ, ਮੀਟਿੰਗ ਦਿੱਤੀ ਆ, ਕਿਸਾਨ ਨਹੀਂ ਗਏ।
ਕੁਲਵੰਤ ਨੂੰ ਬੁਲਾ ਲਓ, ਕੁਲਵੰਤ ਨੂੰ ਬੁਲਾ ਲਓ,
ਦੱਸੋ
ਬੁਲਾ ਲਓ,
ਤੁਸੀਂ ਆਪ ਦੱਸ ਦਿਓ।
ਰਾਜੇਵਾਲ ਸਾਹਿਬ ਬੜੇ ਜ਼ਿੰਮੇਦਾਰ ਬੰਦੇ ਆ।
ਆਸਰਾ ਜੀ, ਇਹ ਤੁਸੀਂ ਅੰਗਰੇਜ਼ਾਂ ਦੇ ਟੋਡੀ ਹੋ, ਤੁਸੀਂ ਅੰਗਰੇਜ਼ਾਂ ਦੇ ਟੋਡੀ ਹੋ।
ਕੁਲਵੰਤ ਜੀ ਭਾਜੀ ਮੇਰੇ ਕਲਾਸ ਫੈਲੋ ਆ, ਗੁਰਾਇਆਂ ਤੋਂ ਮੇਰਾ ਭਰਾ ਆ ਉਹ।
ਵੱਡੇ ਫਾਰਮ ਥੋਥੇ ਵੜਨੇ ਆ, ਤੁਸੀਂ ਫਾਰਮ ਬਣਾਉਣਾ ਚਾਹੁੰਦੇ ਆ ਜ਼ਮੀਨਾਂ ਦਾ। ਤੁਸੀਂ ਮੌਲ ਬਾਜ਼ਾਰ ਖੋਲ ਕੇ ਆਹ ਲੋਕਾਂ ਦੀਆਂ ਦੁਕਾਨਾਂ ਖਤਮ ਕਰਨੀਆਂ ਚਾਹੁੰਦੇ ਹੋ।
ਸੁਣ ਲਓ, ਜਵਾਬ ਲਓ, ਜਵਾਬ ਲਓ, ਜਵਾਬ ਲਓ, ਜਵਾਬ ਲਓ।
ਤੁਸੀਂ ਜਵਾਬ ਦਿਓ ਜੀ ਸਾਨੂੰ, ਜਵਾਬ। ਤੁਸੀਂ ਜਵਾਬ ਨਹੀਂ ਦੇ ਸਕਦੇ।
ਤਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਲਗਾਤਾਰ ਜਿਹੜੇ ਆ, ਕੀ ਕਹੋਗੇ, ਕੀ ਲੱਗਦਾ, ਕੀ ਲੱਗਦਾ, ਜਵਾਬ ਦੇ ਕੇ ਗਏ ਆ?
ਹੰਸ ਰਾਜ ਹੰਸ ਲੱਕੜ ਦਾ ਮੁੰਡਾ ਕਿਹੜਾ? ਨਹੀਂ ਜਵਾਬ ਨਹੀਂ, ਲੱਕੜ ਦਾ ਮੁੰਡਾ ਦਿੱਤਾ, ਉਹ ਰੋਂਦਾ ਨਹੀਂ। ਲੱਕੜ ਦਾ ਮੁੰਡਾ ਉਹ ਐ ਲਈ ਫਿਰੋ।
ਉਹ ਕਹਿੰਦੇ ਨੇ ਮੈਂ ਤੁਹਾਡਾ ਨੌਕਰ ਆ, ਉਹ ਕਹਿੰਦੇ ਮੈਂ ਤੁਹਾਡਾ ਨੌਕਰ ਆ।
ਲੱਕੜ ਦਾ ਮੁੰਡਾ ਕਾਹਦਾ ਨੌਕਰ ਹੈ?
ਹਾਂ
ਇਹ ਕਾਰਪੋਰੇਟਾਂ ਦਾ ਨੌਕਰ ਹੈ, ਉਹਨਾਂ ਦਾ ਦਲਾਲ ਹੈ, ਕਾਰਪੋਰੇਟ ਘਰਾਣਿਆਂ ਦਾ, ਉਹਨਾਂ ਦਾ ਦਲਾਲ ਆ।
ਹਾਂ ਹਾਂ।
ਅਸੀਂ ਉਹਨਾਂ ਨੂੰ ਇਹ ਗੱਲ ਪੁੱਛੀ ਸੀ ਵੀ ਸਾਡੇ ਭਰਾ ਦਾ ਕਤਲ ਕਿਉਂ ਕੀਤਾ, ਉਹਨਾਂ ਕੋਲ ਕੋਈ ਜਵਾਬ ਨਹੀਂ ਮਿਲਿਆ।
ਇਹ ਕਾਰਪੋਰੇਟਾਂ ਦਾ ਦਲਾਲ ਹੈ।
ਲਗਾਤਾਰ ਰੋਕਿਆ ਜਾ ਰਿਹਾ ਆ, ਕਿਸਾਨਾਂ ਨੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ, ਤਾਂ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਹੈ ਲਗਾਤਾਰ।
ਇਹ ਕੰਮ ਨਹੀਂ ਕਰਨਾ।
ਕੋਈ ਨਾ, ਉਹ ਕਹਿੰਦੇ ਆਜੋ, ਉਹ ਕਹਿੰਦੇ ਕੀ ਵਿਗਾੜਿਆ, ਕਹਿੰਦੇ ਬੀਜੇਪੀ ਨੇ ਕੀ ਵਿਗਾੜਿਆ?
ਅਸੀਂ ਉਹਨਾਂ ਤੋਂ ਸਵਾਲ ਕੀਤਾ ਸੀਗਾ ਕਿ ਸਾਡੇ ਭਰਾ ਦਾ ਕਤਲ ਕਿਉਂ ਕੀਤਾ?
ਹਾਂ
ਉਹ ਕਹਿੰਦੇ ਜਿਹਨੇ ਕਤਲ ਕੀਤਾ ਮਾੜਾ ਕੀਤਾ, ਤੇ ਉਹ ਦੱਸੇ ਉਹਨਾਂ ਦੀ ਸਰਕਾਰ ਨੇ ਕਤਲ ਕੀਤਾ ਤੇ ਉਹਦਾ ਨਾਮ ਕਿਉਂ ਨਹੀਂ ਲੈ ਕੇ ਗਏ? ਕਿਉਂ ਨਹੀਂ ਦੱਸਿਆ ਵੀ ਸਾਡੀ ਸਰਕਾਰ ਨੇ ਕਤਲ ਕੀਤਾ? ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸਾਨੂੰ ਕਿਉਂ ਰੋਕਿਆ ਜਾਣ ਤੋਂ, ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਸੀ। ਤੁਸੀਂ ਦੇਖਿਆ ਉਹਨਾਂ ਨੇ ਜਵਾਬ ਹੀ ਨਹੀਂ ਦਿੱਤਾ ਵੀ ਕਿਉਂ ਰੋਕਿਆ, ਕਹਿੰਦਾ ਨਹੀਂ ਰੋਕਣਾ ਚਾਹੀਦਾ ਸੀ। ਅੱਜ ਤੱਕ ਕਿਹਾ ਹੀ ਨਹੀਂ ਅਸੀਂ ਰੋਕਿਆ। ਅਸੀਂ ਜਿੰਨੇ ਸਵਾਲ ਕੀਤੇ ਉਹਨਾਂ ਦਾ ਇੱਕ ਜਵਾਬ ਨਹੀਂ ਉਹਨਾਂ ਕੋਲੇ ਆਇਆਗਾ।
ਸੰਤੁਸ਼ਟ ਹੋ? ਸੰਤੁਸ਼ਟ ਹੋ? ਸੰਤੁਸ਼ਟ ਹੋ? ਉਹ ਕਹਿੰਦੇ ਜਵਾਬ ਦੇ ਗਿਆ।
ਹਾਂ,
ਕੋਈ ਜਵਾਬ ਨਹੀਂ ਦਿੱਤਾ, ਕੋਈ ਜਵਾਬ ਨਹੀਂ ਦਿੱਤਾ ਸਾਨੂੰ ਇਹਨੇ। ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ
ਬੀਜੇਪੀ ਨੇ ਮਾੜਾ ਕੀਤਾ ਤੁਹਾਡਾ।
ਉਹ ਬੀਜੇਪੀ ਨੇ ਮਾੜਾ ਨਹੀਂ ਕਰਿਆ, ਦੋਹਾਂ ਨੇ ਮਾੜਾ ਕਰਿਆ ਰਲ ਕੇ। ਚੋਰ ਕੁੱਤੀ ਨੇ, ਬਾਦਲ ਚੋਰ, ਬੀਜੇਪੀ ਚੋਰ, ਚੋਰ ਕੁੱਤੀ ਰਲੇ, ਤੀਜਾ ਲੱਟਰੇ ਆ ਗਿਆ ਹੈ। ਸਾਰੇ ਹੀ ਕੰਜਰ।
ਕਿਸਾਨਾਂ ਨੂੰ ਮਲੰਗ ਆਖ ਕੇ ਗਿਆ ਆਦਾ ਕਿ ਨਾਲੇ ਤਾਂ ਤੁਸੀਂ ਉਹ ਜਾਂ ਨਾਲੇ ਉਹ ਜਾਂ ਮੈਂ ਮੰਗਾ। ਅਸੀਂ ਮਲੰਗ ਨੂੰ ਪੁੱਛਣ ਵਾਲਾ ਹੋਵੇ, ਇਹਨੂੰ ਐ ਤਾਂ ਪੁੱਛੋ ਵੀ ਸਾਰੇ ਕਿਸਾਨਾਂ ਨੂੰ ਆਖ ਕੇ ਗਿਆ ਵੀ ਆਖੇ ਜੋ ਜੇ ਤੁਸੀਂ ਇਹ ਮਲੰਗ ਹੋ ਜੇ ਅਸੀਂ ਮੈਂ ਮਲੰਗ ਵੀ ਅਸੀਂ ਮਲੰਗ
ਭਰਾਵਾਂ ਦੇ ਵਿੱਚ ਆਇਆ ਤਾਂ ਫਿਰ ਇੰਨੀ ਫੋਰਸ ਲੈ ਕੇ ਕਿਉਂ ਆਉਣ ਦੀ ਲੋੜ ਸੀ? ਅਸੀਂ ਵੀ ਸਾਰੇ ਕਿਸਾਨ ਭਰਾ ਹੀ ਆ, ਅਸੀਂ ਕੋਈ ਡਾਂਗਾ ਚੱਕ ਕੇ ਮਾਰ ਕੌਣ ਮਾਰਦਾ?
ਕੋਈ ਮਾਰ ਨਾ ਦੇਣ।
ਸਾਡੇ ਇੰਨੇ 750 ਜਵਾਨ ਉੱਥੇ ਬਾਰਡਰਾਂ ਤੇ ਮਾਰਦੇ ਪਏ।
ਬਾਰਡਰ ਤੇ ਸਾਨੂੰ ਤਾਂ ਕੋਈ ਮਾਰਦਾ ਨਹੀਂਗਾ, ਅਸੀਂ ਸਾਡੇ ਤਾਂ 7 ਦਿਨ ਗੋਲੀਆਂ
ਚਲਾਉਂਦੇ ਹੋ। ਮਨਿੰਦਰ, ਅਸੀਂ ਇਹ ਪੁੱਛਦੇ ਵੀ ਹੁਣ ਭੱਜੇ ਕਿਉਂ?
ਸਾਰੇ ਸਵਾਲਾਂ ਜਵਾਬ ਦੇ
ਦਿੱਤਾ ਹੀ ਨਹੀਂ, ਕੀ ਜਵਾਬ ਦਿੱਤਾ ਤੁਸੀਂ ਆਪ ਦੱਸੋ। ਅਸੀਂ ਉਹਨਾਂ ਨੂੰ ਇਹ ਪੁੱਛਿਆ ਵੀ ਸ਼ੁਭ ਕਰਨ ਨੂੰ ਕਿਉਂ ਕਤਲ ਕੀਤਾ? ਕਹਿੰਦੇ ਜੀ ਜਿਹਨੇ ਕੀਤਾ ਮਾੜਾ ਕੀਤਾ। ਅਸੀਂ ਕਿਹਾ ਤੁਸੀਂ ਮਨੋਹਰ ਲਾਲ ਖੱਟਰ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਕਹਿੰਦੇ ਜੀ ਕਰਨਾ ਚਾਹੀਦਾ ਸੀਗਾ, ਕਿਉਂਕਿ ਉਹਨਾਂ ਨੇ ਕੋਈ ਸੁਰ ਜਵਾਬ ਹੀ ਨਹੀਂ ਦਿੱਤਾ ਕਿਸੇ ਗੱਲ ਦਾ, ਜਿਹੜਾ ਜਵਾਬ ਆ ਉਹਨਾਂ ਨੇ ਦਿੱਤਾ ਹੀ ਨਹੀਂ।
ਸੰਤੁਸ਼ਟ ਨਹੀਂ?
ਅਸੀਂ ਸੰਤੁਸ਼ਟ ਤਾਂ ਤਾਂ ਹੋ ਗਏ ਜੇ ਕੋਈ ਜਵਾਬ ਦੇ ਪੱਲੇ ਪਾਈ ਹੋਵੇ, ਕੋਈ ਗੱਲ ਕਹੀ ਹੋਵੇ। ਉਹ ਤਾਂ ਭਾਸ਼ਣ ਸੁਣਾਉਂਦੇ ਸੀ, ਕੱਲਾ ਭਾਸ਼ਣ ਸੁਣਾਉਂਦੇ ਸੀ, ਰੂਹਾਨੀ ਗੱਲਾਂ ਕਰਦੇ ਸੀ।
ਜਵਾਬ ਨੌਕਰ ਆ ਮੈਂ, ਨੌਕਰ ਆ ਮੈਂ ਕਹਿੰਦੇ ਕਿਸਾਨਾਂ ਦਾ।
ਬਾਈ ਜੀ, ਅਸੀਂ ਸਵਾਲ ਕੀਤੇ, ਉਹਦਾ ਜਵਾਬ ਤਾਂ ਦੇਵੇ ਨਾ। ਅਸੀਂ ਪੁੱਛਿਆ ਵੀ ਜਿਹੜੇ ਮੁਲਾਜ਼ਮਾਂ ਨੂੰ ਆਰਡਰ ਕਰਨ ਵਾਲੇ ਕੌਣ ਆ? ਕਹਿੰਦੇ ਪਤਾ ਨਹੀਂ ਕੌਣ ਆ। ਹੁਣ ਇਹ ਦੱਸੋ, ਜਿਹਦੀ ਸਰਕਾਰ ਆ ਉਹੀ ਆਰਡਰ ਕਰੂ ਨਾ, ਉਹਨੇ ਗੋਲੀ ਤੇ ਆਰਡਰ ਕੀਤੇ। ਅਸੀਂ ਜਿੰਨੇ ਸਵਾਲ ਕੀਤੇ ਉਹਨਾਂ ਦਾ ਜਵਾਬ ਹੈ ਨਹੀਂ ਸੀ ਉਹਨਾਂ ਕੋਲ।
ਉਹ ਕਹਿੰਦਾ ਮੈਂ ਮੀਟਿੰਗ ਕਰਾਉਂਦੇ ਸੀ, ਮੈਂ ਤਾਂ ਪ੍ਰਧਾਨ ਮੰਤਰੀ।
ਅਸੀਂ, ਮੇਰੀ ਗੱਲ ਸੁਣੋ, ਅਸੀਂ ਉਹਨਾਂ ਤੋਂ ਪੁੱਛ
ਉਹ ਇਹਨੇ ਕਿਹੜੀ ਮੀਟਿੰਗ ਦੀ ਤੇ ਡਰਾਮੇ ਕਰਦਾ ਇਹ, ਉਦੋਂ ਡਰਾਮੇ ਬਾਅਦ ਉਹ ਆ 500 ਬਗੈਰ ਜਨਾਨੀ ਵਾਲਾ, ਜਿਹਨੇ ਅੱਜ ਤੱਕ ਵਿਆਹ ਨਹੀਂ ਕਰਾਇਆ, ਜਨਾਨੀ ਛੱਡਤੀ ਆਪਦੀ।
ਕਹਿੰਦਾ ਮੈਂ ਹੰਸਰਾਜ ਕਹਿੰਦਾ ਮੈਂ ਨੌਕਰ ਆ ਕਿਸਾਨਾਂ ਦਾ, ਮੈਂ ਤਾਂ
ਨੌਕਰ ਆ ਕਿਸਾਨਾਂ ਦਾ। ਛੱਡ ਦੇ, ਛੱਡ ਦੇ, ਟਿਕਟਾਂ ਖਾ ਮਾਰੀ ਚਲਾ ਕੇ।
ਉਹ ਕਹਿੰਦਾ ਬੀਜੇਪੀ ਨੇ ਮਾੜਾ ਕੀਤਾ ਤੁਹਾਡਾ।
ਉਹ ਮਾੜਾ ਕਰਿਆ ਨਹੀਂ ਅਜੇ, ਸਾਰੇ ਮੁਲਕ ਨੂੰ ਤਾਂ ਬਗਲੀ ਫੜਾਤੀ। ਉਹ ਜਵਾਨਾਂ ਦੀਆਂ ਪੈਨਸ਼ਨਾਂ ਬੰਦ ਕਰਤੀਆਂ, ਕਿਹਨੂੰ ਮਿਲੂਗੀ ਪੈਨਸ਼ਨ ਤੁਹਾਨੂੰ? ਇਹ ਡਿਊਟੀ ਮਜਬੂਰੀ 'ਚ ਕਰਨੀ ਪੈਂਦੀ ਇਹਨਾਂ ਨੂੰ। ਅਗਨੀਪਥ ਯੋਜਨਾ ਚਲਾਤੀ, ਉਹ ਕਿੰਨੇ ਸ਼ਹੀਦ ਹੋ ਗਏ ਬਾਰਡਰ ਤੇ, ਦਿੱਤਾ ਉਹਨਾਂ ਨੂੰ ਕੁਛ ਕਦੇ? ਕਿਸਾਨਾਂ ਦੇ ਮੁੰਡੇ ਜਾਂ ਮਜ਼ਦੂਰਾਂ ਦੇ ਮੁੰਡੇ ਆ ਉਹ?
ਉਹ ਕਹਿੰਦਾ ਮੈਂ ਤਾਂ ਵਿੱਚ ਆ ਗਿਆ, ਮੈਂ ਪੁੱਤ ਆ ਤੁਹਾਡਾ।
ਆ ਵਿੱਚ ਆ ਗਿਆ ਕੰਜਰ, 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 ਕੰਜਰਾ, ਜੁੰਡੇ ਪੱਟਾਂਗੇ ਆ ਕੇ ਡਿੱਕੇ ਤਾਂ।
ਗੁੱਸਾ ਕਾਹਦਾ ਉਹਦੇ ਨਾਲ?
ਓਏ ਯਾਰ, ਗੁੱਸਾ ਸਾਨੂੰ ਬੀਜੇਪੀ ਨਾਲ ਹੈ। ਬੀਜੇਪੀ ਦੀ ਟਿਕਟ ਛੱਡ ਦੇ, ਬੀਜੇਪੀ ਨਾਲ ਗੁੱਸਾ ਸਾਨੂੰ।
ਉਹ ਕਹਿੰਦਾ ਮੈਂ ਤਾਂ ਤੁਹਾਡਾ ਕੋਈ ਮਾੜਾ ਨਹੀਂ ਕੀਤਾ।
ਉਹ ਮਾੜਾ ਬੀਜੇਪੀ ਦੀ ਪਾਰਟੀ ਨੇ ਕਰਿਆ। ਇਹ ਵੋਟਾਂ ਬੀਜੇਪੀ ਖਾਤਰ ਮੰਗਦਾ, ਕਿਹਦੇ ਖਾਤਰ ਮੰਗਦਾ? ਕਿਹਨੂੰ ਵੋਟਾਂ ਪਾਊਗਾ ਪ੍ਰਧਾਨ? ਕਿਹੜੇ ਪ੍ਰਧਾਨ ਮੰਤਰੀ ਨੂੰ ਵੋਟਾਂ ਪਾਊਗਾ?
ਇਹ ਵੋਟਾਂ ਲੈ ਜਾਣਗੇ ਇੰਨੀ ਸਿਕਿਉਰਿਟੀ?
ਲੈ ਜਾਣਗੇ ਵੋਟਾਂ ਇਹ। ਉਹ ਗੋਲੇ ਪਾਉਣਗੇ ਵੋਟਾਂ, ਜਿਹੜਾ ਝੋਲੀ ਚ ਪਾਉਣਗੇ ਗਦਾਰ, ਜਿਵੇਂ ਧਿਆਨ ਸਿੰਘ ਡੋਗਰੇ ਹੋਰੀ ਸੀ ਉਦੋਂ, ਉਹ ਇਹੋ ਜਿਹੇ ਪਾਉਣਗੇ ਵੋਟਾਂ।
ਤੇ ਫਿਰ ਪਿੰਡਾਂ 'ਚ ਕੌਣ ਬੁਲਾਈ ਜਾਂਦਾ ਅੱਜ? ਪਿੰਡਾਂ 'ਚ ਵੀ ਪ੍ਰੋਗਰਾਮ ਆ।
ਪਿੰਡਾਂ 'ਚ ਬੁਲਾਉਂਦੇ ਆ, ਜੇ ਪਿੰਡ 'ਚ ਇੱਕ ਬੰਦੇ ਨੇ ਬੁਲਾ ਲਿਆ ਤਾਂ ਸਾਰਾ ਪਿੰਡ ਕਰਨਗੇ ਬਾਈਕਾਟ ਇਹਨਾਂ ਦਾ।
ਕਹਿੰਦੇ ਵੀ 13 ਦੇ 13 ਸੀਟਾਂ ਬੀਜੇਪੀ ਜਿੱਤ ਰਹੀ ਹੈ।
13 ਉਹ ਵੀ ਜਿੱਤੂ, ਭਗਵੰਤ ਮਾਨ ਵੀ ਜਿੱਤ ਰਿਹਾ। ਜਦੋਂ ਰਿਜ਼ਲਟ ਆਊਗਾ, ਉਹ ਜਿਹੜੀ ਮਸ਼ੀਨਾਂ ਉਹਦੇ ਨਾਲ ਕੁਝ ਵੀ ਕਰ ਲੇ।
ਪਵਾ ਲੈ ਪਰਚੀਆਂ ਨਾਲ ਵੋਟਾਂ, ਫਿਰ ਭਗਵੰਤ ਨੂੰ ਵੀ ਪਤਾ ਲੱਗ ਜੂ, ਇਹਨੂੰ ਵੀ ਲੱਗ ਜੂਗਾ।
ਹਾਂ, ਤੇ ਇਹ ਤਾਂ ਵੈਸੇ ਜਦੋਂ ਗੱਲ ਹੁੰਦੀ ਹੈ, ਕਹਿੰਦੇ ਇਹ ਕਾਲੀਆਂ ਕਾਂਗਰਸੀਆਂ ਦੂਜੀਆਂ ਸੌਰੀ ਦੂਜੀਆਂ ਪਾਰਟੀਆਂ ਛੱਡੇ।
ਕਿਹੜਾ ਇੱਥੇ ਕਿਹੜਾ ਅਕਾਲੀ ਆ? ਕਿਸਾਨ ਆ ਸਾਰੇ, ਇਹਨਾਂ ਦਾ ਕਿਸਾਨ ਹੈ ਹੀ ਨਹੀਂ, ਇਹਦਾ ਸਾਰੇ ਬੰਦੇ ਬੇਕਾਰ ਆ। ਦੇਖੋ ਸਾਰਿਆਂ ਦੇ ਦੱਸੋ ਜਮਾਬੰਦੀ ਕਢਾ ਲਓ, ਕੋਈ 10 ਕਿੱਲਿਆਂ ਤੋਂ ਉੱਤੇ ਵਾਲਾ ਕਿਸਾਨ ਨਹੀਂ ਇੱਥੇ, ਕੋਈ 4 ਕਿੱਲਿਆਂ ਵਾਲਾ, ਕੋਈ 5 ਕਿੱਲਿਆਂ ਵਾਲਾ। ਇਹ 5 ਕਿੱਲਿਆਂ ਨੂੰ ਕਿਸਾਨ ਨਹੀਂ ਮੰਨਦਾ, ਇਹ ਕਿਸਾਨ ਮੰਨਦਾ ਬਾਦਲ ਨੂੰ, ਇਹ ਕਿਸਾਨ ਮੰਨਦਾ ਉਹ ਦੂਜੇ ਨੂੰ, ਦੇਵੀ ਲਾਲ ਨੂੰ, ਜਿੰਨਾ ਕੋਲ ਹਜ਼ਾਰਾਂ ਕਿੱਲੇ ਆ। ਸਾਨੂੰ ਕਿਸਾਨ ਨਹੀਂ ਮੰਨਦਾ ਇਹ।
ਝਾੜੂ ਦੇ ਐਮਐਲਏ ਦਾ ਕਹਿੰਦੇ ਕਿਸਾਨ ਕਹਿੰਦਾ ਬੇੜਾ ਗਰਕ ਕਰਤਾ ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ। ਝਾੜੂ ਦਾ ਐਮਐਲਏ ਕਹਿੰਦਾ।
ਕੋਈ ਨਹੀਂ ਪੁੱਛਾਂਗੇ, ਉਹ ਵੀ ਆਊਗਾ ਇੱਥੇ, ਉਹ ਨਾਲ ਤਾਂ ਉਹਦੀ ਪਾਰਟੀ ਆਊਗੀ, ਕਰਾਵਾਂਗੇ ਤਸੱਲੀਆਂ ਉਹਨਾਂ ਦੀਆਂ ਵੀ, ਝਾੜੂ ਦੀਆਂ ਵੀ ਕਰਾਵਾਂਗੇ, ਬਾਦਲ ਦੀਆਂ ਵੀ ਕਰਾਵਾਂਗੇ।
ਝਾੜੂ ਦੀਆਂ ਕਰਾਉਂਗੇ?
ਕਿਵੇਂ ਖੁਸ਼ ਹੋ ਫਿਰ ਕਹਿੰਦੇ ਜਿਹੜੇ ਸਵਾਲ?
ਬਾਈ ਜੀ, ਸਵਾਲਾਂ ਦੇ ਜਵਾਬਾਂ ਤੋਂ ਭੱਜ ਗਿਆ ਹੰਸਰਾਜ, ਤੂੰ ਦੇਖਿਆ ਹੋਣਾ, ਠੀਕ ਹੈ। ਇਹਨਾਂ ਕੋਲ ਸਵਾਲਾਂ ਦੇ ਜਵਾਬ ਹੀ ਹੈ ਨਹੀਂਗੇ, ਠੀਕ ਹੈ। ਅਸੀਂ 2 ਘੰਟੇ ਇੱਥੇ ਸੜਕ ਤੇ ਖੜੇ ਆ ਨੂੰ ਹੋ ਗਏ, ਤੁਹਾਨੂੰ ਦੇਖੀ ਜਾਂਦੇ ਆ। ਇਹ 5 ਮਿੰਟ ਨਹੀਂ ਖੜ ਸਕਿਆ, ਇਹਦੇ ਕੋਲ ਸਵਾਲਾਂ ਦੇ ਜਵਾਬ ਹੀ ਹੈ ਨਹੀਂਗੇ, ਠੀਕ ਹੈ, ਤਾਂ ਕਰਕੇ ਭੱਜ ਗਿਆ ਜੀ।